ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨਾ ਪਰਿਆ ਰੇ। ਹਰ ਕੇ ਸੇਵਕ ਜੋ ਹਰ ਭਾਏ, ਤਿਨ ਕੀ ਕਥਾ ਨਿਰਾਰੀ ਰੇ। ਆਵੈ ਨਾ ਜਾਹੀ ਨਾ ਕਬਹੂ ਮਰਤੇ, ਪਾਰ ਬ੍ਰਹਮ ਸੰਗਾਰੀ ਰੇ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸ਼ਬਦ ਗੁਰੂ, ਦਸਾਂ ਪਾਤਸ਼ਾਹੀਆਂ ਦੀ ਜੋਤ, ਰੱਬੀ ਗਿਆਨ ਦੇ ਸਾਗਰ, ਸਰਬ ਕਲਾ ਸਮਰੱਥ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਹਜੂਰੀ ਅੰਦਰ ਸੁਭਾਏ ਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਜਾਹਰ ਪੀਰ ਜਗਤ ਗੁਰੂ ਨਾਨਕ ਸਾਹਿਬ ਜੀ ਅਤੇ ਜਗਤ ਮਾਤਾ ਮਾਤਾ ਸੁਲੱਖਣੀ ਜੀ, ਜਿਨ੍ਹਾਂ ਦੇ ਹੋਣਹਾਰ ਸੁਪੁੱਤਰ ਸਤਿਕਾਰਯੋਗ ਬਾਬਾ ਸ੍ਰੀ ਚੰਦ ਜੀ, ਉਹਨਾਂ ਦਾ ਜਨਮ ਦਿਹਾੜਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਕਾਰ ਸੇਵਾ ਵਾਲੇ ਮਹਾਂਪੁਰਖ ਸਤਿਕਾਰਯੋਗ ਬਾਬਾ ਅਮਰੀਕ ਸਿੰਘ ਜੀ, ਸਤਿਕਾਰਯੋਗ ਬਾਬਾ ਦਮੋਦਰ ਸਿੰਘ ਜੀ, ਜਿਨ੍ਹਾਂ ਵੱਲੋਂ ਇਲਾਕਾ ਭਰ ਦੀਆਂ ਸੰਗਤਾਂ ਦੇ ਸਹਿਯੋਗ ਸਦਕਾ ਅੱਜ ਦੇ ਇਹ ਗੁਰਮਤਿ ਸਮਾਗਮ ਕਰਵਾਏ ਜਾ ਰਹੇ ਨੇ। ਦਾਸ ਤੋਂ ਪਹਿਲਾਂ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ, ਹਜੂਰੀ ਰਾਗੀ ਜਥਾ ਸ੍ਰੀ darbar sahib, ਉਹਨਾਂ ਪਾਸੋਂ ਆਪ ਜੀ ਨੇ ਸਤਿਗੁਰੂ ਜੀ ਦੀ ਪਵਿੱਤਰ gurbani ਦੇ ਅੰਮ੍ਰਿਤਮਈ ਕੀਰਤਨ ਸਰਵਣ ਕੀਤੇ ਹਨ। ਸਰਬੱਤ ਸੰਗਤਾਂ ਨੂੰ ਸਤਿਕਾਰਯੋਗ ਬਾਬਾ ਸ੍ਰੀ ਚੰਦ ਜੀ ਦੇ ਜਨਮ ਦਿਹਾੜੇ ਦੀ ਬਹੁਤ ਬਹੁਤ ਵਧਾਈ। ਆਓ ਮਨ ਬਿਰਤੀਆਂ ਨੂੰ ਕਰੀਏ ਇਕਾਗਰ, ਕੁਝ ਸਮਾਂ ਗੁਰਮਤਿ ਵਿਚਾਰਾਂ ਨਾਲ ਸਾਰੇ ਜੁੜਨ ਦਾ ਯਤਨ ਕਰੀਏ। ਦਾਸ ਦੀ ਤੇ ਆਪਣੀ ਹਾਜ਼ਰੀ ਗੁਰੂ ਚਰਨਾਂ ਵਿੱਚ ਲਵਾਉਂਦੇ ਹੋਏ ਗੁਰੂ ਫਤਿਹ ਦੀ ਸਾਂਝ ਪਾਵੋ। ਪਿਆਰ ਸਹਿਤ ਅਦਬ ਸਹਿਤ ਸਾਰੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਧਰਤੀ ਦੀ ਪੁਕਾਰ ਨੂੰ ਸੁਣ ਕੇ ਜਗਤ ਗੁਰੂ ਨਾਨਕ ਪਾਤਸ਼ਾਹ ਜੀ ਸੰਸਾਰ ਵਿੱਚ ਪ੍ਰਗਟ ਹੋਏ ਸਨ, ਜਿਨ੍ਹਾਂ ਨੇ ਦਸ ਜਾਮੇ ਧਾਰਨ ਕਰਕੇ ਜੋ ਮਾਲਕ ਵੱਲੋਂ ਬਖਸ਼ਿਸ਼ ਹੋਇਆ ਉਹ ਰੱਬੀ ਖਜ਼ਾਨਾ ਸੰਸਾਰ ਵਿੱਚ ਵੰਡਿਆ। ਉਸ ਰੱਬੀ ਖਜ਼ਾਨੇ ਨੂੰ ਵੰਡਦਿਆਂ ਸਤਿਗੁਰੂ ਜੀ ਨੇ ਮੇਰ ਤੇਰ ਤੋਂ ਆਪਣੇ ਪਰਾਏ ਤੋਂ ਉੱਪਰ ਉੱਠ ਕੇ ਰੱਬੀ ਸਿਧਾਂਤਾਂ ਦੀ ਪਹਿਰੇਦਾਰੀ ਕੀਤੀ। ਦੁਨਿਆਵੀ ਤੌਰ ਤੇ ਵੀ ਸਤਿਗੁਰੂ ਜੀ ਜਦੋਂ ਸਰੀਰਕ ਕਲਾ ਵਿੱਚ ਵਿਚਰ ਰਹੇ ਸਨ, ਬਹੁਤ ਸਾਰੇ ਸਰੀਰਕ ਤੌਰ ਤੇ ਜਿਨ੍ਹਾਂ ਨੂੰ ਅਸੀਂ ਬਿੰਦੀ ਰਿਸ਼ਤੇ ਕਹਿੰਦੇ ਹਾਂ, ਕਿਉਂਕਿ ਦੋ ਤਰ੍ਹਾਂ ਦੇ ਰਿਸ਼ਤੇ ਹੁੰਦੇ ਨੇ, ਇੱਕ ਬਿੰਦੀ ਤੇ ਦੂਸਰਾ ਨਾਦੀ, ਜਿਹਨੂੰ ਆਪਾਂ ਸਿਧਾਂਤ ਕਹਿੰਦੇ ਹਾਂ। ਬਿੰਦੀ ਤੌਰ ਤੇ ਵੇਖਾਂਗੇ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਬੇਦੀ ਕੁਲ ਵਿੱਚ ਪ੍ਰਗਟ ਹੋਏ ਨੇ। ਤਿੰਨ ਬੇਦੀਆਂ ਕੀ ਕੁਲ ਵਿਖੇ ਪ੍ਰਗਟੇ ਨਾਨਕ ਰਾਏ, ਸਭ ਸਿੱਖਨ ਕੋ ਸੁਖ ਦਏ ਜੈ ਕੈ ਭਏ ਸਹਾਏ।
ਉਹਨਾਂ ਤੋਂ ਬਾਅਦ ਤੇਹਣ ਕੁੱਲ ਜਿਸ ਵਿੱਚ ਗੁਰੂ ਅੰਗਦ ਦੇਵ ਜੀ ਪ੍ਰਗਟ ਹੋਏ, ਫਿਰ ਭੱਲਿਆਂ ਦੀ ਕੁੱਲ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਦਾ ਆਗਮਨ ਹੋਇਆ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਤੋਂ ਫਿਰ ਸੋਢੀ ਕੁੱਲ ਚੱਲਦੀ ਹੈ। ਬੇਦੀ, ਤੇਹਣ, ਭੱਲੇ, ਸੋਢੀ, ਜਿੰਨੇ ਵੀ ਸਤਿਗੁਰੂ ਜੀ ਦੇ ਪਰਿਵਾਰਕ ਨਾਤੇ ਸਨ, ਰਿਸ਼ਤੇ ਸਨ, ਇਹਨੂੰ ਅਸੀਂ ਬਿੰਦੀ ਨਾਤਾ ਕਹਿ ਸਕਦੇ ਹਾਂ। ਪਰ ਦੂਸਰਾ ਹੈ ਗੁਰੂ ਕੁਲ। ਨਾਨਕ ਕੁਲ ਨਿੰਮਲ ਅਵਤਰਿਓ, ਅੰਗਦ ਲੈਣੈ ਸੰਗ ਹੋ। ਗੁਰੂ ਨਾਨਕ ਸਾਹਿਬ ਜੀ ਜਿਨ੍ਹਾਂ ਦੇ ਨਾਦੀ ਪੁੱਤਰ ਨੇ ਗੁਰੂ ਅੰਗਦ ਦੇਵ ਜੀ, ਅੱਗੇ ਉਹਨਾਂ ਦੇ ਨਾਦੀ ਪੁੱਤਰ ਨੇ ਗੁਰੂ ਅਮਰਦਾਸ ਜੀ, ਉਹਨਾਂ ਦੇ ਨਾਦੀ ਪੁੱਤਰ ਨੇ ਗੁਰੂ ਰਾਮਦਾਸ ਜੀ। ਪਿਊ ਦਾਦੇ ਜੇ ਵੇਹਾ ਪੋਤਾ ਪਰਵਾਣ। ਜਿਸ ਕੁਲ ਦੇ ਵਿੱਚ ਸਤਿਗੁਰਾਂ ਦਾ ਆਗਮਨ ਹੁੰਦਾ ਹੈ, ਉਹ ਕੁਲ ਬੜੀ ਧੰਨਤਾ ਯੋਗ ਹੈ, ਕਿਉਂਕਿ ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਜਨਨੀ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਮਾਤਾ ਵੀ ਧੰਨ, ਪਿਤਾ ਵੀ ਧੰਨ, ਕੁੱਲ ਵੀ ਧੰਨ। ਪਰ ਜਿਹੜੀ ਕੁੱਲ ਵਿੱਚ ਗੁਰੂ ਪਰੰਪਰਾ ਦੀ ਘਾੜਤ ਘੜੀ ਗਈ, ਜਿਵੇਂ ਗੁਰੂ ਅੰਗਦ ਦੇਵ ਮਹਾਰਾਜ, ਗੁਰੂ ਅਮਰਦਾਸ ਮਹਾਰਾਜ ਜੀ, ਉਹਨਾਂ ਬਾਰੇ ਅਸੀਂ ਬਚਨ ਪੜ੍ਹਦੇ ਹਾਂ। ਭੱਟ ਸਾਹਿਬਾਨ ਦੇ ਬਚਨ ਨੇ, ਭੱਲੋ ਪੁਹਾਲ ਤੇਜੋ ਤਨਾ, ਨਿਰਪਤ ਨਾਥ ਨਾਨਕ ਵਰ। ਦੁਨਿਆਵੀ ਤੌਰ ਤੇ ਵੇਖਾਂਗੇ ਤੇ ਭੱਲਿਆਂ ਦੀ ਕੁੱਲ ਵਿੱਚ ਬਾਬਾ ਤੇਜ ਭਾਨ ਜੀ ਦੇ ਪੁੱਤਰ ਨੇ ਗੁਰੂ ਅਮਰਦਾਸ ਜੀ, ਪਰ ਗੁਰੂ ਨਾਨਕ ਸਾਹਿਬ ਜੀ ਦੇ ਸਿਧਾਂਤਕ ਕੁੱਖ ਤੋਂ ਜਨਮ ਲੈ ਕੇ, ਕਿਉਂਕਿ ਸਤਿਗੁਰ ਕੈ ਜਨਮੈ ਗਵਨ ਮਟਾਇਆ। ਅੱਜ ਵੀ ਸਾਨੂੰ ਸਾਰਿਆਂ ਨੂੰ ਪ੍ਰੇਰਣਾ ਕੀਤੀ ਜਾਂਦੀ ਹੈ ਕਿ ਇੱਕ ਜਨਮ ਮਾਤਾ ਪਿਤਾ ਦੇ ਘਰ ਹੋਇਆ, ਪਰ ਇੱਕ ਜਨਮ ਗੁਰੂ ਦੇ ਘਰ ਲਵੋ। ਮਾਤਾ ਪਿਤਾ ਦੇ ਘਰ ਜਿਹੜਾ ਜਨਮ ਹੋਇਆ, ਮਾਂ ਦੀ ਕੁੱਖ ਤੋਂ ਲੈ ਕੇ ਸਾਡਾ ਸਾਰਿਆਂ ਦਾ ਅੰਤ ਧਰਤੀ ਦੀ ਕੁੱਖ ਹੈ। ਪਰ ਜਿਸ ਦਿਨ ਗੁਰੂ ਦੇ ਸਿਧਾਂਤ ਰੂਪੀ ਕੁੱਖ ਵਿੱਚੋਂ ਜਨਮ ਹੋਵੇਗਾ, ਉਸ ਦਿਨ ਸਰੀਰ ਦਾ ਅੰਤ ਭਾਵੇਂ ਧਰਤੀ ਦੀ ਕੁੱਖ ਹੋਵੇਗਾ, ਪਰ ਸਾਡਾ ਆਤਮਿਕ ਟਿਕਾਣਾ ਜਿਹੜਾ ਹੈ ਉਹ ਪਾਰ ਬ੍ਰਹਮ ਪਰਮੇਸ਼ਰ ਦੀ ਦਰਗਾਹ, ਪਾਰ ਬ੍ਰਹਮ ਪਰਮੇਸ਼ਰ ਦੀ ਹਜ਼ੂਰੀ ਹੋਵੇਗਾ।
ਇਸ ਲਈ ਜਦੋਂ ਸਤਿਗੁਰੂ ਜੀ ਇਸ ਧਰਤੀ ਤੇ ਪ੍ਰਗਟ ਹੋਏ ਤੇ ਜਿਸ ਜਿਸ ਨਾਲ ਵੀ ਸਤਿਗੁਰੂ ਜੀ ਦਾ ਸੰਬੰਧ ਜੁੜਿਆ, ਉਹ ਬੜੇ ਧੰਨਤਾ ਯੋਗ ਨੇ। ਭਾਈਆ ਜੈ ਰਾਮ ਜੀ ਅਕਸਰ ਬੇਬੇ ਨਾਨਕੀ ਨੂੰ ਕਿਹਾ ਕਰਦੇ ਸਨ, ਨਾਨਕੀ ਤੂੰ ਬੜੀ ਵੱਡੇ ਭਾਗਾਂ ਵਾਲੀ ਐ, ਕਿਉਂਕਿ ਤੇਰਾ ਗੁਰੂ ਨਾਨਕ ਸਾਹਿਬ ਨਾਲ ਭੈਣ ਭਰਾ ਵਾਲਾ ਰਿਸ਼ਤਾ ਹੈ। ਔਰ ਸੱਚ ਜਾਣਿਓ, ਘਰ ਵਿੱਚੋਂ ਜੇ ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਨੂੰ ਪਰਮੇਸ਼ਰ ਦਾ ਰੂਪ ਜਾਣਿਆ, ਉਹ ਬੇਬੇ ਨਾਨਕੀ ਸੀ। ਮਹਾਕਵੀ ਭਾਈ ਸੰਤੋਖ ਸਿੰਘ ਜੀ ਨੇ ਜਦੋਂ ਗੁਰੂ ਨਾਨਕ ਸਾਹਿਬ ਜੀ ਨੂੰ ਵੇਖਣ ਵਾਲਿਆਂ ਦਾ, ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਨ ਵਾਲਿਆਂ ਦਾ, ਸਤਿਗੁਰੂ ਜੀ ਦੀ ਸੰਗਤ ਕਰਨ ਵਾਲਿਆਂ ਦਾ ਜ਼ਿਕਰ ਕੀਤਾ ਤੇ ਉਹ ਮਾਤਾ ਤ੍ਰਿਪਤਾ ਤੋਂ ਸ਼ੁਰੂ ਕਰਦੇ ਨੇ। ਤ੍ਰਿਪਤਾ ਨੇ ਜਾਣਿਓ ਸੁੱਤ, ਕਾਲੂ ਨੇ ਜਾਣਿਓ ਪੁੱਤ, ਲਾਲੂ ਨੇ ਭਤੀਜਾ, ਮੂਲੇ ਜਾਣਿਓ ਸੋ ਜਵਾਈ ਹੈ। ਚੰਦੋ ਰਾਣੀ ਸੰਬੰਧੀ, ਜੈ ਰਾਮ ਸਾਲੇ ਘਰ, ਮੂਰਖੋਂ ਨੇ ਜਾਣਿਓ ਕਿ ਨਾਨਕ ਕੁਰਾਹੀ ਹੈ। ਸ਼੍ਰੀ ਚੰਦ ਲਖਮੀ ਦਾਸ ਜਾਣਿਓ ਬਾਪ ਘਰ, ਨਾਨਕੀ ਨੇ ਜਾਣਿਓ RAM ਰੂਪ ਮੇਰੋ ਭਾਈ ਹੈ। ਸ਼੍ਰੀ ਗੁਰੂ ਅੰਗਦ ਨੇ ਜਾਣਿਓ ਅਕਾਲ ਰੂਪ, ਰਾਏ ਜੀ ਬੁਲਾਰ ਕੋ ਪ੍ਰਤੀਤ ਭਲੀ ਆਈ ਹੈ। ਅਕਸਰ ਭਾਈਆ ਜੈ ਰਾਮ ਜੀ ਕਿਹਾ ਕਰਦੇ ਸਨ, ਨਾਨਕੀ ਤੂੰ ਧੰਨਤਾ ਯੋਗ ਹੈ, ਤੇਰਾ ਵੀਰ ਗੁਰੂ ਨਾਨਕ ਹੈ। ਤੇ ਫਿਰ ਅੱਗੇ ਕਹਿੰਦੇ ਸਨ, ਕੁਝ ਕੁ ਧੰਨਤਾ ਯੋਗ ਮੈਂ ਵੀ ਆ, ਕਿਉਂਕਿ ਮੇਰਾ ਸੰਬੰਧ ਤੇਰੇ ਨਾਲ ਜੁੜਿਆ, ਤੇ ਜੇ ਤੂੰ ਧੰਨਤਾ ਯੋਗ ਹੈ ਤੇ ਮੈਂ ਵੀ ਆਪਣੇ ਆਪ ਨੂੰ ਧੰਨ ਸਮਝਦਾ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਜਿਸ ਪਰਿਵਾਰ ਵਿੱਚ ਭਾਈਆ ਜੈ ਰਾਮ ਜੀ ਬੇਬੇ ਨਾਨਕੀ ਜੀ ਨੂੰ ਵਿਆਹੁਣ ਵਾਸਤੇ ਗਏ ਸਨ, ਉਸ ਪਰਿਵਾਰ ਦੀ ਵਡਿਆਈ, ਉਹਦੀਆਂ ਸਿਫਤਾਂ ਉਹਨਾਂ ਨੇ ਆਪਣੀ ਰਸਨਾ ਤੋਂ ਕਈ ਵਾਰ ਕੀਤੀਆਂ ਸਨ, ਕਿਉਂਕਿ ਸਤਿਗੁਰ ਵੱਡਾ ਕਰ ਸਲਾਹੀਐ ਜਿਸ ਵਿੱਚ ਵੱਡੀਆਂ ਵਡਿਆਈਆਂ। ਜਦੋਂ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਰੌਲਾ ਪੈ ਗਿਆ ਨਾ ਵੀ ਬੇਬੇ ਨਾਨਕੀ ਦਾ ਵੀਰ ਡੁੱਬ ਗਿਆ, ਇੱਥੇ ਤੱਕ ਕਿ ਦੌਲਤ ਖਾਂ ਲੋਧੀ ਵੀ ਚਿੰਤਤ ਹੋ ਗਿਆ ਵੀ ਮੈਂ ਪਿਤਾ ਕਾਲੂ ਜੀ ਨੂੰ, ਰਾਏ ਬੁਲਾਰ ਜੀ ਨੂੰ ਕੀ ਜਵਾਬ ਦਵਾਂਗਾ। ਭਾਈਆ ਜੈ ਰਾਮ ਨੂੰ ਵੀ ਚਿੰਤਾ ਹੋ ਗਈ, ਪਰ ਜੇ ਅਚਿੰਤ ਰਹੇ ਤੇ ਕੇਵਲ ਬੇਬੇ ਨਾਨਕੀ ਸਨ। ਉਹਨਾਂ ਦਾ ਵਿਸ਼ਵਾਸ ਸੀ ਕਲ ਤਾਰਨ ਗੁਰੂ ਨਾਨਕ ਆਇਆ, ਉਹਨਾਂ ਦਾ ਵਿਸ਼ਵਾਸ ਸੀ ਜਿਹੜਾ ਸਾਰੇ ਜਗਤ ਨੂੰ ਤਾਰਨ ਆਇਆ ਉਹ ਕਿਵੇਂ ਡੁੱਬ ਸਕਦਾ, ਤੇ ਜੇ ਉਹ ਡੁੱਬਿਆ ਤੇ ਇਹਦੇ ਵਿੱਚ ਵੀ ਕੋਈ ਰਾਜ ਹੋਵੇਗਾ, ਉਹ ਕਿਸੇ ਨੂੰ ਤਾਰਨ ਵਾਸਤੇ ਉਹਨੇ ਚੁੱਭੀ ਲਾਈ ਹੋਣੀ। ਕਿਉਂਕਿ ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ। ਹੁਣ ਸਤਿਗੁਰੂ ਜੀ ਦਾ ਸੰਬੰਧ ਜਿਨ੍ਹਾਂ ਜਿਨ੍ਹਾਂ ਨਾਲ ਜੁੜਿਆ, ਪੰਡਤ ਹਰਦਿਆਲ ਜੀ ਅਕਸਰ ਕਿਹਾ ਕਰਦੇ ਸਨ, ਬਾਲਕ ਕੇ ਸੰਬੰਧੀ ਜੇਤੇ ਮਹਿਮਾ ਲਖ ਨਾ ਸਕੇਂਗੇ ਤੇਤੇ। ਵੀ ਗੁਰੂ ਨਾਨਕ ਸਾਹਿਬ ਦੀ ਮਹਿਮਾ ਨੂੰ ਸਾਰਾ ਸੰਸਾਰ ਜਾਣੇਗਾ, ਗੁਰੂ ਨਾਨਕ ਸਾਹਿਬ ਦੀ ਵਡਿਆਈ ਸਾਰੀ ਸ੍ਰਿਸ਼ਟੀ ਵਿੱਚ ਹੋਵੇਗੀ। ਜਿੱਥੇ ਜਿੱਥੇ ਵੀ ਸਤਿਗੁਰੂ ਜੀ ਗਏ, ਗੜ੍ਹ ਬਗਦਾਦ ਨਵਾਏ ਕੈ, ਮੱਕਾ ਮਦੀਨਾ ਸਭੇ ਨਵਾਇਆ। ਸਿੱਧ ਬੋਲਨ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਘਰ ਘਰ ਬਾਬਾ ਗਾਵੀਐ, ਵੱਜਣ ਤਾਲ ਮਰਦਾਂਗਰ ਬਾਬਾ। ਸਤਿਗੁਰੂ ਜੀ ਦੀ ਵਡਿਆਈ ਹਰ ਥਾਂ ਤੇ ਸੀ, ਪਰ ਪੰਡਤ ਹਰਦਿਆਲ ਜੀ ਨੇ ਕਿਹਾ ਸੀ, ਬਾਲਕ ਕੇ ਸੰਬੰਧੀ ਜੇਤੇ ਮਹਿਮਾ ਲਖ ਨਾ ਸਕੇਂਗੇ ਤੇਤੇ। ਵੀ ਗੁਰੂ ਨਾਨਕ ਸਾਹਿਬ ਦੇ ਜਿਹੜੇ ਸੰਬੰਧੀ ਨੇ ਉਹਨਾਂ ਵਿੱਚੋਂ ਵਿਰਲੇ ਹੋਣਗੇ ਜਿਹੜੇ ਗੁਰੂ ਨਾਨਕ ਸਾਹਿਬ ਦੀ ਮਹਿਮਾ ਨੂੰ ਜਾਣਨਗੇ, ਨਹੀਂ ਤਾਂ ਬਹੁਤਿਆਂ ਨੇ ਦੁਨਿਆਵੀ ਦ੍ਰਿਸ਼ਟੀ ਤੋਂ ਗੁਰੂ ਨਾਨਕ ਸਾਹਿਬ ਨੂੰ ਤੱਕਿਆ। ਪਰ ਜਿਹਦਾ ਜਿਹਦਾ ਸੰਬੰਧ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਜੁੜ ਗਿਆ, ਚਾਹੇ ਉਹ ਮਨੁੱਖਾ ਸ਼੍ਰੇਣੀ ਵਿੱਚੋਂ ਹੋਵੇ, ਚਾਹੇ ਉਹ ਪਸ਼ੂ ਪੰਛੀਆਂ ਦੀ ਦੁਨੀਆ ਹੋਵੇ, ਚਾਹੇ ਉਹ ਬਨਸਪਤੀ ਹੋਵੇ, ਗੁਰੂ ਨਾਨਕ ਸਾਹਿਬ ਕਰਕੇ ਉਹ ਸਾਰੇ ਸਤਿਕਾਰਯੋਗ ਹੋ ਗਏ। ਇੱਕ ਫਲਾਈ ਦਾ ਦਰਖਤ ਵੀ ਫਲਾਈ ਸਾਹਿਬ ਬਣ ਗਿਆ, ਇੱਕ ਝਾੜ ਦਾ ਦਰਖਤ ਵੀ ਉਦੋਂ ਝਾੜ ਸਾਹਿਬ ਬਣ ਜਾਂਦਾ ਜਦੋਂ ਗੁਰੂ ਦੇ ਮੁਬਾਰਕ ਚਰਨਾਂ ਨਾਲ ਉਹ ਨਵਾਜਿਆ ਜਾਂਦਾ ਹੈ। ਘੋੜੇ ਬੜੇ ਨੇ ਸੰਸਾਰ ਵਿੱਚ, ਪਰ ਨੀਲਾ ਘੋੜਾ ਆਪਣੀ ਇੱਕ ਵੱਖਰੀ ਵਿਲੱਖਣ ਪਹਿਚਾਣ ਰੱਖਦਾ ਹੈ, ਪ੍ਰਸਾਦੀ ਹਾਥੀ ਚਿੱਟਾ ਬਾਜ। ਇੱਥੇ ਤੱਕ ਕਿ ਜਦੋਂ ਜੋ ਰੱਬੀ ਸਿਧਾਂਤ ਸੀ, ਗੁਰੂ ਕੀ ਬਾਣੀ ਵਿੱਚ ਵੀ ਇਹ ਜ਼ਿਕਰ ਆਉਂਦਾ ਹੈ ਕਿ ਸਿੱਖਾਂ ਪੁੱਤਾਂ ਘੋਖ ਕੈ। ਬਾਬਾ ਸੱਤਾ ਤੇ ਬਾਬਾ ਬਲਵੰਡ ਜੀ ਜਿਨ੍ਹਾਂ ਨੇ ਜ਼ਿਕਰ ਕੀਤਾ ਕਿ ਗੁਰੂ ਨਾਨਕ ਸਾਹਿਬ ਜੀ ਨੇ ਸਿੱਖਾਂ ਨੂੰ ਵੀ ਤੇ ਪੁੱਤਾਂ ਨੂੰ ਵੀ ਪੂਰੀ ਤਰ੍ਹਾਂ ਘੋਖ ਕੇ, ਪੂਰੀ ਤਰ੍ਹਾਂ ਪਰਖ ਕਰਕੇ, ਜਾਂ ਸਦੋਸ਼ ਤਾਂ ਲਹਿਣਾ ਟਿਕਿਓਨ। ਪੂਰੀ ਪਰਖ ਤੋਂ ਬਾਅਦ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ, ਜਿਨ੍ਹਾਂ ਦਾ ਪਹਿਲਾ ਨਾਮ ਭਾਈ ਲਹਿਣਾ ਸੀ, ਗੁਰੂ ਨਾਨਕ ਸਾਹਿਬ ਜੀ ਨੇ ਗੁਰਤਾ ਗੱਦੀ ਦੀ ਵਡਿਆਈ ਬਖਸ਼ਿਸ਼ ਕੀਤੀ। ਇਸ ਤੋਂ ਪਹਿਲਾਂ ਕੀ ਹੋ ਰਿਹਾ ਸੀ? ਭਾਈ ਗੁਰਦਾਸ ਜੀ ਲਿਖਦੇ ਨੇ, ਦੁਨਿਆਵਾ ਪਾਤਸ਼ਾਹ ਹੋਏ, ਦੇ ਮਰੈ ਪੁੱਤੈ ਪਾਤਸ਼ਾਹੀ, ਦੋਹੀ ਫੇਰੈ ਆਪਣੀ ਹੁਕਮੀ। ਅੰਦਰ ਕਹਿਣ ਲੱਗੇ ਜਦੋਂ ਆਪਣੀ ਦੋਹੀ ਫੇਰਦਾ ਹੁਕਮੀ ਬੰਦੇ ਸਭ ਸਿਪਾਹੀ ਤੇ ਸਭ ਕੁਝ ਉਹ ਆਪਣੇ ਅਨੁਸਾਰੀ ਕਰ ਲੈਂਦਾ। ਦੁਨਿਆਵੀ ਤੌਰ ਤੇ ਜਦੋਂ ਕੋਈ ਰਾਜਾ ਇਹ ਵੇਖਦਾ ਵੀ ਮੇਰਾ ਅੰਤਲਾ ਸਮਾਂ ਨੇੜੇ ਆਉਣ ਵਾਲਾ ਹੈ, ਉਹ ਆਪਣੇ ਵੱਡੇ ਪੁੱਤਰ ਨੂੰ, ਚਾਹੇ ਉਹ ਯੋਗ ਹੋਵੇ, ਨਲਾਇਕ ਹੋਵੇ, ਉਹਨੂੰ ਰਾਜ ਗੱਦੀ ਉਹ ਦਿੰਦਾ ਹੀ ਦਿੰਦਾ। ਪਰ ਸਤਿਗੁਰੂ ਜੀ ਦੇ ਘਰ ਵਿੱਚ ਇੱਥੇ ਆਪਣੇ ਪਰਾਏ ਦਾ ਪਰਖ ਨਹੀਂ ਹੈ। ਤੇ ਜਦੋਂ ਤੱਕ ਸਾਡੇ ਮਨ ਵਿੱਚ ਇਹ ਆ ਵੀ ਇਹ ਸਾਡਾ ਆਪਣਾ ਹੈ, ਇਹ ਪਰਾਇਆ ਹੈ, ਇਹਦੇ ਨਾਲ ਸਾਡਾ ਖੂਨ ਦਾ ਰਿਸ਼ਤਾ, ਇਹ ਬਾਹਰੋਂ ਸੇਵਕ ਆਇਆ, ਉਦੋਂ ਤੱਕ ਕਹਿੰਦੇ ਆਪਾਂ ਰੱਬ ਨੂੰ ਨਹੀਂ ਮਿਲ ਸਕਦੇ।